ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਤੇ ਅੱਜ ਆਪਾਂ ਬਣਾਉਣ ਲੱਗੇ ਆ ਮੁੱਠ ਲੱਡੂ। ਹਾਂਜੀ, ਮੁੱਠ ਲੱਡੂ ਬਣਾਉਣ ਦੇ ਲਈ ਆਪਾਂ ਸਮਾਨ ਲੈ ਲਿਆ ਹੈ। ਸਭ ਤੋਂ ਪਹਿਲਾਂ ਮੈਂ ਰਿਫਾਈਂਡ ਜਿਹੜਾ ਕੜਾਈ ਦੇ ਵਿੱਚ ਪਾਤਾ ਹੈ, ਤੁਸੀਂ ਦੇਖ ਸਕਦੇ ਹੋ। ਰਿਫਾਈਂਡ ਆਪਾਂ ਹਾਲੇ ਥੋੜਾ ਪਾਇਆ ਹੈ, ਜੇ ਆਪਾਂ ਨੂੰ ਹੋਰ ਲੋੜ ਹੋਵੇਗੀ ਤੇ ਆਪਾਂ ਹੋਰ ਪਾਵਾਂਗੇ।
ਦੱਸ ਦਿੱਤੀ ਤਾਂ
ਹਾਂਜੀ, ਤੇ ਰਵਾ ਜਿਹੜਾ ਉਹ ਆਪਾਂ ਛਾਣ ਲਈ ਲੱਗੇ ਹਾਂ ਸਭ ਤੋਂ ਪਹਿਲਾਂ।
ਖੜੇ ਹੋ ਮਾਨੇ ਪੁੱਤ, ਪਛਾਣ ਜੋ ਤੁਸੀਂ।
ਇਹਨੂੰ। ਹਾਂਜੀ ਗਾਇਸ, ਰਵਾ ਜਿਹੜਾ ਮੈਂ ਛਾਣ ਲਈ ਲੱਗੀ ਆ,
ਚਲੋ ਵਾ ਥੋੜਾ ਲਗਾ ਲੈਣਾ।
ਚੰਗੀ ਤਰ੍ਹਾਂ ਰਵਾ ਜਿਹੜਾ ਛਾਣ ਲਾਂਗੇ ਆਪਾਂ।
ਬਿੱਲੀ ਦਾ ਕਿੱਥੇ?
ਹਾਂਜੀ, ਇੱਦਾਂ
ਉਹਦਾ ਆਪਣਾ ਜਿਹੜਾ ਉਹ ਆ।
ਸਾਰਾ ਰਵਾ ਛਾਣ ਲਾਂਗੇ। ਗਰਮ ਹੋਣ ਦਿਆ ਏ ਤੇ ਇੱਕ ਸਾਈਡ ਤੇ ਸੌਂਗੀ, ਠੂਠੀ, ਸਾਰਾ ਕੁਝ ਬਿੱਲੀ ਕਸ਼ ਕਰ ਲਾਂਗੇ ਆਪਾਂ।
ਉਹ ਵੀ ਸਬੂਤੀ ਪਾਉਣੀ, ਸੌਂਫ ਪਾਉਣੀ ਦਾ।
ਹਾਂਜੀ, ਠੂਠੀ ਤੇ ਇੱਧਰ ਬਿੱਲੀ ਕਸ਼ ਹੋ ਰਹੀ ਆ। ਸੌਂਗੀ ਤੇ ਨਹੀਂ ਨਹੀਂ, ਸੌਂਗੀ ਤੇ ਸੌਂਫ ਵੀ ਜਿਹੜੀ ਉਹ ਵੀ ਪਾ ਲੈਂਦੇ ਆਪਾਂ।
ਮੇਰੀ ਨਾ ਵਿੱਚ ਨਹੀਂ ਪਤਾ।
ਇਹ ਸਾਰਾ ਕੁਝ ਭੁੱਜੇ ਮਸਾਲੇ 'ਚ ਹੀ ਪਾਉਣਾ ਜੋ। ਹਾਂਜੀ, ਹੁਣ ਰਵਾ ਜਿਹੜਾ ਉਹ ਆਪਾਂ ਭੁੰਨ ਰਹੇ ਆ। ਕੋਲੇ ਹੁਣ ਚੰਗੀ ਤਰ੍ਹਾਂ ਲਾਲ ਕਰ ਲਾਂਗੇ। ਖੰਡ ਆਪਣੇ ਕੋਲੇ ਦਾਣਿਆਂ ਵਾਲੀ ਸੀ ਤੇ ਖੰਡ ਆਪਾਂ ਨੂੰ ਜਿਹੜੀ ਉਹ ਬਰੀਕ ਚਾਹੀਦੀ ਸੀ ਪੀਸੀ ਹੋਈ, ਤੇ ਹੁਣ ਆਪਾਂ ਜਿਹੜੀ ਖੰਡ ਆ ਉਹ ਇੱਕ ਸਾਈਡ ਤੇ ਮਿਕਸੀ ਦੇ ਵਿੱਚ ਪੀਹ ਲੈਂਦੇ ਚੰਗੀ ਤਰ੍ਹਾਂ। ਹਾਂਜੀ, ਖੰਡ ਪੀਹ ਲਓ। ਜੱਗ ਸਾਫ। ਹੂੰ ਥੋੜੀ ਥੋੜੀ ਪਾ ਕੇ ਪੀ ਜਾ। ਪੀਹ ਲੈਣੀ ਇੰਨੀ। ਚੱਲ।
ਬੱਜੀ ਤੇ ਪਾਈਏ ਤੇ ਆ।
ਖੰਡ ਵਾਲੀ ਲਾਲ ਕਰ ਲਓ।
ਚੂੰਡੀ ਇੱਕ ਪਾਇਆ ਤੇ ਚੱਲ ਪਿਆ।
ਹਾਂ। ਸਭ ਝੂਠ ਹੈ।
ਕੋ ਨਾਨਕ ਹਰ ਭਜ ਮਨਾ। ਪਤਾ ਮੈਨੂੰ ਗੱਲ ਇਹ ਬਾਬੇ ਕਿਹੜੀ ਰਾਗ ਗਾਉਂਦੇ ਆ? ਹੈਲੋ।
ਰਾਤ ਦੀ
ਇਹ ਆਪਣੀ ਹੇਕ ਜੀ ਲਾਉਂਦੇ ਬਾਬੇ।
ਹੂੰ ਆਹ ਕਿੱਥੇ ਰਾਸ ਦੀ ਰਾਗ ਪਰ ਆਪਣੀ ਹੈਗੀ ਦੀ ਗਾਉਂਦੇ ਭਾਈ
ਰਾਤ ਦੀ ਗੱਲ।
ਹੂੰ।
ਆ ਵਿੱਚ ਪਾ ਦੇ ਪੁੱਤ, ਇਹ ਚ
ਕੀ ਰਾਗ ਹੈ?
ਕੀ?
ਪਾ ਦੇ ਆਟਾ ਵਿੱਚ ਪਾ ਦੇ ਡਰਮੀ ਦੇ।
ਹਾਂ, ਵਰਕੇ ਚੁੱਲ੍ਹੇ ਸੁੱਟਿਆ ਤੇ
ਆਟਾ ਚਾਹੀਦਾ ਨਹੀਂ?
ਨਹੀਂ, ਆਟਾ ਤੇ ਡਰਮੀ ਚ ਪਾਉਣਾ, ਵੈਸੇ ਹੀ ਲਿਆਂਦਾ ਉਧਰੋਂ ਵੀ ਰੋਟੀ ਖਾਣੀ ਆਪਾਂ।
ਮਨਦੀਪ।
ਡਿਊਟੀ ਲਾ ਕੇ ਗਈ ਉੱਧਰ ਤੇ ਆਪਾਂ ਇੱਧਰ ਮੱਝਾਂ ਬੱਝੀਆਂ ਨਾ ਉੱਥੇ।
ਹਾਂ, ਤੇ ਪੱਤੀ ਬੜਾ ਖਰਾਬ ਕਰਿਆ ਇਹਨੇ, ਬਾਟਾ ਜਿਹਾ ਹਰਿਆ ਜਿਹਾ ਤੋੜਤਾ ਨਿੱਕਾ ਜਿਹਾ, ਜਿਹੜਾ ਨਿੱਕਾ ਜਿਹਾ ਹਰਿਆ ਬਾਟਾ ਹੈ।
ਕਹੋ ਨਾਨਕ ਹਰ ਭਜ ਮਨਾ। ਅੱਗੇ ਜਾਂਦਾ ਨਹੀਂ। ਕੌਣ ਨਾ ਬਾਣੇ ਰਾਸ
ਇਹ ਭੋਗ ਦੀ ਬਾਬੇ ਸਪੂਰਨ ਹੋਣ ਲੱਗਦਾ, ਉਦੋਂ ਬੋਲਦੇ ਆ।
ਜੀ।
ਜਦੋਂ ਮੈਂ ਅਖੰਡ ਪਾਠ ਸਾਹਿਬ ਸਪੂਰਨ ਹੋਣ ਲੱਗਦਾ ਗੁਰੂ ਗ੍ਰੰਥ।
ਸੇਮ ਹੀ ਇਹਦਾ, ਉਦਾਂ ਹੀ ਆਰਤੀ ਸ਼ੁਰੂ ਹੁੰਦੀ ਹੈ ਜਗਰਾਤੇ ਦੀ।
ਹੂੰ।
ਗਿਰੀ ਦਾ ਭੋਗ ਲਵਾਓ ਜੀ, ਗਿਰੀ ਦਾ ਭੋਗ ਹਨਾ ਭੁਜੀਆ ਨਹੀਂ।
ਉਹ ਬੜਾ ਵਧੀਆ ਉੱਦਣ ਸਮਾਨ ਜਿਹਾ ਸੁੱਟਾ।
ਮੇਰਾ ਮੈਂ ਕੱਟੀ ਗਿਰੀ ਜੁੱਟ
ਹਾਂ,
ਤੁਸੀਂ ਕਹਾਂ।
ਦੇ ਥੋੜਾ ਜਿਹਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਰਵਾ ਜਿਹੜਾ ਆਪਣਾ ਬਿਲਕੁਲ ਬਰਾਊਨ ਹੋ ਚੁੱਕਾ ਹੈ। ਤੇ ਹੁਣ ਆਪਾਂ ਇੱਧਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਗਿਰੀਆਂ, ਮੇਵੇ, ਸੌਂਗੀ ਸੌਂਗੀ ਸਾਰਾ ਕੁਛ ਰਲਾ ਕੇ ਜਿਹੜਾ ਉਹ ਰੱਖ ਲਿਆ ਏ, ਬਿੱਲੀ ਕਸ਼ ਕਰ ਲਿਆ ਏ। ਇੱਧਰ ਆਪਾਂ ਚੀਨੀ ਜਿਹੜੀ ਉਹ ਪਹਿਲਾਂ ਆਪਣੇ ਕੋਲੇ ਦਾਣਿਆਂ ਵਾਲੀ ਸੀ ਤੇ ਹੁਣ ਆਪਾਂ ਇਹ ਮਿਕਸ ਕਰ ਲਈਏ, ਬਰੀਕ ਕਰ ਲਈ ਚੀਨੀ। ਇਹ ਵਾਲਾ ਸਾਰਾ ਸਮਾਨ ਹੁਣ ਆਪਾਂ ਕੜਾਹੀ ਦੇ ਵਿੱਚ ਰਲਾਈ ਜਾਣਾ ਹੈ। ਤੁਹਾਨੂੰ ਵੀ ਦਿਖਾਉਂਦੇ ਆ, ਤੁਸੀਂ ਬਲੌਗ ਨਾਲ ਐਂਡ ਤੀਕਰ ਜੁੜੇ ਰਹੋ। ਬਲੌਗ ਕਾਲਾ ਹੋ ਗਿਆ, ਫੋਨ ਹੈਂਗ ਹੋ ਗਿਆ। ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਰਵਾ ਏ ਬਿਲਕੁਲ ਬਰਾਊਨ ਹੋ ਚੁੱਕਿਆ ਏ। ਹਾਂਜੀ, ਥੋੜਾ ਜਿਹਾ ਮੇਰਾ ਇਰਾਦਾ ਹੋਰ ਬਰਾਊਨ ਕਰ ਲਈਏ ਇਹਨੂੰ, ਚੰਗੀ ਤਰ੍ਹਾਂ ਲਾਲ ਹੋ ਜਾਏਗਾ ਤੇ ਫਿਰ ਆਪਾਂ ਇਹਦੇ ਵਿੱਚ ਆ ਜਿਹੜਾ ਤਿਆਰ ਕਰਕੇ ਰੱਖਿਆ ਹੋਇਆ ਗਿਰੀਆਂ ਗੁਰੀਆਂ ਬਿੱਲੀ ਕੱਚ ਕੀਤੀਆਂ ਠੂਠੀ ਆਪਾਂ ਵਿੱਚ ਸੌਂਗੀ ਪਾਈ ਹੋਈ ਹੈ, ਜਵੈਣ ਪਾਈ ਥੋੜੀ ਜੀ, ਸੌਂਫ, ਸਾਰਾ ਕੁਛ। ਇੱਧਰ ਆਪਣੇ ਕੋਲ ਚੀਨੀ ਆ ਪੀਸੀ ਹੋਈ, ਇਹ ਰਲਾ ਦਾਂਗੇ। ਤੇ ਆ ਆਪਣੇ ਕੋਲੇ ਮੈਦਾ ਏ, ਇਹਨੂੰ ਹਲੇ ਆਪਾਂ ਗੁੰਨਣਾ।
ਉਈ
ਆ ਗਈ ਰੁੜ ਕੇ ਇੱਧਰ ਨੂੰ।
ਨਹੀਂ ਨਹੀਂ, ਕੋਈ ਵੀ ਚੱਕ ਲੈ, ਚੱਕ ਲੈ, ਚੱਕ।
ਹਾਏ ਮੇਰੇ ਮਰ ਗਈ। ਜੀ, ਤੁਸੀਂ ਦੇਖ ਸਕਦੇ ਹੋ ਰਵਾ ਬਿਲਕੁਲ ਭੁੱਜ ਗਿਆ ਏ। ਤੇ ਹੁਣ ਆਪਾਂ ਵਿੱਚ ਸੌਂਗੀ ਜਿਹੜਾ ਗਿਰੀ ਗੁਰੀ, ਸੌਂਫ, ਜਵੈਣ ਸਾਰਾ ਕੁਛ ਜਿਹੜਾ ਉਹ ਰਲਾ ਦੇ ਲੱਗੇ ਆ। ਹਾਂਜੀ, ਖੰਡ ਵੀ ਵਿੱਚ ਰਲਾ ਦੋ ਹੁਣ। ਲਾ ਦੇ ਥੋੜ੍ਹੀ ਗਿਰੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪੂਰਾ ਆਪਾਂ ਐਨ ਲਾਲ ਕਰ ਲਿਆ ਕਰੀ ਮਸਾਲਾ, ਮਾਸਾ ਵੀ ਕੱਚਾ ਨਹੀਂ ਜਿਹੜਾ ਰਹਿਣ ਦਿੱਤਾ। ਥੋੜੀ ਜਿਹੀ ਜਵੈਣ ਵੀ ਪਾਈ ਕਿਉਂਕਿ ਬੱਚਿਆਂ ਨੇ ਲੱਡੂ ਖਾਣੇ ਆ ਤੇ ਫਿਰ ਬੱਚਿਆਂ ਨੂੰ ਜਵੈਣ ਸੌਂਫ ਬਿਲਕੁਲ ਵਧੀਆ। ਹੁਣ ਬੜੀ ਸਮੈਲ ਵਧੀਆ। ਖੰਡ ਪਾ, ਖੰਡ ਜਲਦੀ। ਹੁਣ ਖੰਡ, ਬੂਰਾ ਖੰਡ ਹੈ ਜੀ ਆਪਣੇ ਕੋਲੇ ਦਾਣਿਆਂ ਵਾਲੀ ਹੀ, ਆਪਾਂ ਉਹਨੂੰ ਮਿਕਸੀ 'ਚ ਗ੍ਰਾਈਂਡ ਕਰਕੇ ਬੂਰਾ ਬਣਾ ਲਈ। ਪਾ ਦੇ ਵੀਰ ਜਲਦੀ ਜਲਦੀ ਸਾਰੀ ਮਿੰਟਾਂ।
ਹਾਂਜੀ, ਖੰਡ ਵੀ ਚੰਗੀ ਤਰ੍ਹਾਂ ਰਲਾ ਲਾਂਗੇ ਆਪਾਂ।
ਖੰਡ ਮਿੱਠਾ ਤੇਜ਼ ਰੱਖਾਂਗੇ ਅਸੀਂ।
ਖੰਡ ਮਿੱਠਾ ਤੇਜ਼ ਤੇ ਘਿਓ ਦਾ ਪਰਹੇਜ਼।
ਘਿਓ ਦੇਸੀ ਦਾ ਪਰਹੇਜ, ਡਾਲਡੇ ਦਾ ਕਰੇਜ।
ਡਾਲਡੇ ਦਾ ਕਰੇਜ ਕਹਿਣਾ ਵੇ। ਖੰਡ ਮੈਨੂੰ ਲੱਗਦਾ ਜ਼ਿਆਦਾ ਨਹੀਂ ਹੋ।
ਨਹੀਂ ਨਹੀਂ, ਲਾ ਥੋੜੀ ਜਿਹੀ। ਲਾ ਮਿੱਠਾ ਚੈੱਕ ਕਰ ਲੈਣਾ। ਚਮਚਾ ਫੜੀ ਇੱਕ ਮਾਰਿਆ ਉਠਾ। ਤੁਸੀਂ ਪੁੱਤ ਜੀ ਸਾਰੇ ਜਾਣੇ ਖੇਡੋ।
ਹਾਂਜੀ, ਬਿਲਕੁਲ ਆਪਣਾ ਚੰਗੀ ਤਰ੍ਹਾਂ ਹਲੇ ਰਲਣ ਵਾਲੀ ਆ। ਇਹ ਨਾ ਕਹਿ ਦਿਓ ਕਿ ਚਿੱਟਾ ਚਿੱਟਾ ਜਿਹਾ ਲੱਗ ਰਿਹਾ ਮਸਾਲਾ। ਆਪਾਂ ਮਸਾਲਾ ਜਿਹੜਾ ਰਵਾ ਪੂਰਾ ਐ ਬਰਾਊਨ ਕੀਤਾ ਹੈ। ਇਹ ਬੂਰਾ ਖੰਡ ਮਿਲਾਈ ਹੈ ਵਿੱਚ। ਐ ਚੰਗੀ ਤਰ੍ਹਾਂ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਇੱਕ ਵਾਰੀ। ਤੇ ਹੁਣ ਇੱਧਰਲੀ ਸਾਈਡ ਤੇ ਆਪਣਾ ਮੈਦਾ ਪਿਆ ਹੈ। ਲਿਆ ਵੀਰ, ਇਹਦੇ ਚ ਮੈਦਾ ਪਾਓ ਜਲਦੀ। ਇੱਕ ਕੌਲਾ ਵੱਡਾ ਭਰ ਕੇ ਰਿਫੈਂਡ ਦਾ ਪਾਉਣਾ ਵਾ ਮੈਦੇ ਦਾ। ਇਹਨੂੰ ਚੰਗੀ ਤਰ੍ਹਾਂ ਮਲ ਕੇ
ਮੈਨੂੰ ਮਾਰ ਤੂੰ ਮੈਨੂੰ
ਆਪਾਂ ਲੈ ਲਿਆ ਹੈ। ਸਭ ਤੋਂ ਪਹਿਲਾਂ ਆਪਾਂ ਵਿੱਚ ਰਿਫੈਂਡ ਜਿਹੜਾ ਉਹ ਪਾ ਲਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਬਾਅਦ ਚ ਆਪਾਂ ਪਾਣੀ ਜਿਹੜਾ ਉਹ ਪਾਉਣਾ।
ਨਹੀਂ ਪੈ ਗਿਓ।
ਇੱਕ ਕੌਲੀ, ਇੱਕ ਕੌਲੀ ਵੱਧ।
ਚੁੰਡਾਂ ਕਿਤੇ ਕਰਨੀ ਹੁਣ?
ਚੂੰਡਾਂ ਦੇ ਇੱਕ ਵੱਡੇ ਥਾਲ ਦੇ ਉੱਤੇ
ਕੋਈ ਚੀਜ਼ ਵਿਛਾਉਣੀ ਪੈਣੀ। ਨਹੀਂ ਚਕਲੇ ਤੇ
ਇਹਨੂੰ ਇੰਜ ਕਰ। ਹਾਂਜੀ, ਮੈਦਾ ਗੁੱਝ ਰਿਹਾ ਹੈ। ਮੈਦਾ ਤੁਹਾਨੂੰ ਪਤਾ ਕਿ ਸਖਤ ਬਹੁਤ ਜ਼ਿਆਦਾ ਹੁੰਦਾ ਹੈ। ਹਾਂਜੀ, ਬਣਾਉਣੇ ਕਰਤੇ ਸ਼ੁਰੂ। ਇੱਧਰ ਟਿੱਕੀਆਂ ਨਿਕਲ ਰਹੀਆਂ ਏ, ਇੱਧਰ ਵੇਲ ਰਹੇ ਨੇ, ਇੱਧਰ ਮੈਂ ਮਸਾਲਾ ਪਾ ਪਾ ਕੇ ਲੱਡੂ ਜਿਹੜੇ ਤਿਆਰ ਕਰੀ ਜਾਂਦੀ ਆ। ਆਵੇ ਤੁਸੀਂ ਦੇਖ ਸਕਦੇ ਹੋ, ਲੱਡੂ ਬਣਾ ਬਣਾ ਕੇ ਮੈਂ ਰੱਖੀ ਜਾਂਦੇ ਤੇ ਆਪਾਂ ਬਾਹਰ ਮੰਜੇ ਤੇ ਸੁੱਕਣੇ ਪਾਈ ਜਾਂਦੇ ਆ। ਹਾਂਜੀ, ਲੱਡੂ ਇਸ ਤਰ੍ਹਾਂ ਬਣਾ ਰਹੇ ਆ ਆਪਾਂ। ਹਾਂਜੀ, ਆ ਕੇ ਰੋਟੀ ਨੂੰ ਦਲਦਲੇ ਤੇ ਫਿਰ ਇਹ ਆਪਣਾ ਜਿਹੜਾ ਲੱਡੂ ਖੁੱਲਦਾ ਨਹੀਂ ਹੈ, ਇਹਨੂੰ ਸੁਕਾ ਕੇ ਤੇ ਫਿਰ ਤਲਣਾ ਹੁੰਦਾ ਹੈ। ਲਓ ਜੀ,
ਹਰ ਕਰੇ ਆ।
ਇੱਧਰ ਵੇਖ, ਲੱਗ ਲੈ ਕੇ
ਪੱਦ ਪਦਾ ਦੇ।
ਆਹ ਨਹੀਂ ਸਹੀ ਬਣੇ।
ਅਭੀ ਥੋੜੀ ਚੁੱਕ ਲਾ ਗਿਆ, ਤੂੜੀ ਵੇਖ ਹੈਗੀ ਆ।
ਵਿਖਾ ਮੰਮੀ,
ਵੀਰ ਤੂੰ ਮੱਝਾਂ ਸਵੇਰ ਦੀਆਂ ਮੀਂਹ ਚ ਬੱਧੀਆਂ ਵਾ, ਹੱਦ ਹੋ ਗਈ।
ਆਹੋ ਲੈ ਆ ਹੁਣ ਅੰਦਰ। ਮੰਮੀ, ਹਾਏ ਮੇਰੇ ਪੈਰ ਲਿੰਬੜੇ ਆਉਣ
ਅੰਦਰ ਨਾ ਲੈ ਜੀ,
ਇਹ ਚ ਬਣਾ
ਡੇ। ਹੁਣ ਦੁਬਾਰਾ ਬਣਾ,
ਜਾਂ ਅੰਦਰ ਲੈ ਜਾ ਡੰਗਰਾਂ ਨੂੰ ਯਾਰ।
ਖਲੋ ਜਾ, ਰੋਟੀ ਵੇਲਦੀ ਦੀ ਬਣਾਈ।
ਦੁਬਾਰਾ ਬਣਾ।
ਆ ਤੁਸੀਂ ਕਰੀ ਜਾਵਾਂਗਾ, ਮੈਂ ਡੰਗਰਾਂ ਦਾ ਕਰਾਂ।
ਖਲੋ ਜਾ। ਹਾਂ, ਹੁਣ ਚੱਲ ਡੰਗਰ ਕਰਿਆ ਕਰੀ ਕਰਾਉਣੇ ਪੈਣੇ, ਆਟਾ ਸਾਂਭਿਆ ਜਾਣਾ।
ਆ ਵਾਧੂ ਦਾ ਦਵਾ ਸਾਂਭੋ, ਮੈਂ ਕਿਹਾ ਮੈਂ ਕਰਾਉਣੇ ਫੇਰ ਹੁਣ।
ਆਟਾ ਬਚਾਉਂਦੇ ਵਾਧੂ, ਉਹਨੇ ਚਿਰ ਨੂੰ ਇਹਨੇ ਆ ਜਾਣਾ।
ਰੋਟੀ ਪਾਣੀ ਬਣਾਉਣਾ ਰਾਤ ਦਾ ਤੇ ਤੁਸੀਂ ਗਿੱਲਾ ਪੀਣ ਪਾਇਆ ਜਿਹੜਾ
ਸਾਂਭੀ ਸਾਂਭ ਯਾਰ ਤੂੰ।
ਵੇਲ ਦੋ, ਵੇਲ ਦੋ, ਤੇ ਵੇਲਣ ਵਾਲੀਆਂ ਢਿੱਲੀਆਂ ਜੇ ਤੂੰ ਵੇਲ। ਉਹਨਾਂ ਜੇ ਤੂੰ ਵੀ ਨਾਲ ਬੁਲਾਈ ਨਹੀਂ ਕੁੜੀ ਦੇ ਆਹੋ।
ਕੌਣ?
ਤੂੰ ਆ ਜਿਹੜੀਆਂ ਚੱਕੀਆਂ।
ਮੈਂ ਇੰਨਾ ਸਖਤ ਮੈਦਾ ਕਦੀ ਵੀ ਨਹੀਂ ਵੇਲਣਾ ਮੈਂ ਤਾਂ।